ਰਲ ਮਿਲ ਕੇ ਤੀਸਰੇ ਪਦ ਦੀ ਵਿਆਖਿਆ ਹੈ ਜੋ ਸੁਖਮਨੀ ਸਾਹਿਬ ਦੀ ਲੜੀਵਾਰ ਚੱਲ ਰਹੀ ਹੈ। ਤੀਸਰੀ ਅਸ਼ਟਪਦੀ ਦੇ ਤੀਜੇ ਪਦ ਦੀ ਵਿਆਖਿਆ ਸ਼ੁਰੂ ਕਰਦੇ ਹਾਂ। ਮਨ ਕਾਮਣਾ ਤੀਰਥ ਦੇ ਛੁਟੈ, ਗਰਬ ਗੁਮਾਨ ਨਾ ਮਨ ਤੇ ਹੁਟੈ। ਸੋਚ ਕਰੈ ਦਿਨ ਸਿਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਇਸ ਦੇਹੀ ਕਉ ਬਹੁ ਸਾਧਨਾ ਕਰੈ, ਮਨ ਤੇ ਕਬਹੂ ਨਾ ਵਿਖਿਆ ਟਰੈ। ਜਲ ਧੋਵੈ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਤ ਬਹੁ ਮੂਚ। ਇਹ ਹੈ ਜੀ ਤੀਜਾ ਪਦ। ਕੱਲ੍ਹ ਆਪਾਂ ਗੁਰੂ ਸਾਹਿਬ ਜੀ ਨੇ ਜੋ ਪਿਛਲੇ ਕਰਮ ਮਨੁੱਖ ਕਰਦਾ ਗਾ ਆਪਣੇ ਜ਼ਿੰਦਗੀ ਦੇ ਵਿੱਚ, ਸਾਰੀ ਧਰਤੀ ਦਾ ਭਰਮਣ ਵੀ ਕਰ ਲੇ, ਮਹਾ ਉਦਾਸ ਤਪੀਸਰ ਥੀਵੈ, ਮਹਾ ਉਦਾਸੀ ਲੋਕਾਂ ਨੂੰ ਬਣ ਕੇ ਵਿਖਾਵੇ, ਅੱਗ ਦੇ ਵਿੱਚ ਆਪਣੇ ਆਪ ਨੂੰ ਸਾੜ ਦੇ ਬਿਲਕੁਲ ਜਮਾ, ਸਿਉਣਾ ਵੀ ਦਾਨ ਕਰ ਲੇ, ਬੜਾ ਕੁਛ ਕਰ ਲੇ, ਪਰ ਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਦੇ ਨਾਮ ਦੇ ਬਰਾਬਰ ਕੁਛ ਵੀ ਨਹੀਂ ਗਾ। ਇਹ ਜੋ ਕੁਝ ਕਰਮ ਕਰਦਾ ਮਨਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਬਰਾਬਰ ਨਹੀਂ ਹੈ। ਸੋ ਇਸ ਸ਼ਬਦ ਵਿੱਚ ਵੀ ਗੁਰੂ ਜੀ ਕਹਿੰਦੇ ਮਨ ਕਾਮਨਾ ਤੀਰਥ ਦੇ ਛੁਟੈ। ਲੋਕ ਧਾਰਮਿਕ ਸਥਾਨਾਂ ਦੇ ਉੱਤੇ ਤੀਰਥ ਇਸ਼ਨਾਨ ਕਰਨ ਜਾਂਦੇ ਹੈ ਜੀ, ਆਪਾਂ ਵੀ ਜਾਂਦੇ ਹਾਂ, ਹਿੰਦੂ ਧਰਮ ਵਿੱਚ ਵੀ ਜਾਂਦੇ ਹੈ। ਸਾਰੇ ਧਰਮਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਸ਼ਨਾਨ ਹੈ ਜਿਹੜੇ ਮਹਾਨ ਮੰਨੇ ਜਾਂਦੇ ਹੈ ਜੀ।
ਪਰ ਗੁਰੂ ਜੀ ਕਹਿੰਦੇ ਵੀ ਤੂੰ ਮਨ ਭਾਉਂਦਾ ਤੀਰਥ, ਮਨ ਕਾਮਣਾ ਤੀਰਥ ਦੇਹ ਛੁਟੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨਾ, ਤੂੰ ਮਨ ਭਾਉਂਦੇ ਤੀਰਥ ਦੇ ਉੱਤੇ ਤੇਰੇ ਸਰੀਰ ਦੀ ਮੌਤ ਹੋ ਜਾਵੇ। ਮਨ ਭਾਉਂਦਾ ਤੀਰਥ ਆਪਦੇ ਦੇ ਉੱਤੇ ਲਾ ਲਈਏ ਆਪਾਂ ਗੱਲ ਵੀ ਭਾਈ ਆਪਾਂ ਨੂੰ ਕੋਲੋਂ ਆਪਣੇ ਮਨ ਨੂੰ ਜਿਹੜਾ ਕੋਈ ਚੰਗਾ ਲੱਗਦਾ ਤੀਰਥ, ਵੀ ਭਾਈ ਅਸੀਂ ਤਾਂ ਸ੍ਰੀ ਅੰਮ੍ਰਿਤਸਰ ਜੀ ਦੇ ਤੀਰਥ ਦੇ ਉੱਤੇ ਜਾਂਦੇ ਹਾਂ। ਕੋਈ ਕਹਿੰਦਾ ਅਸੀਂ ਨਾਂਦੇੜ ਸਾਹਿਬ ਦੇ ਉੱਤੇ ਇਸ਼ਨਾਨ ਕਰਨ ਜਾਂਦੇ ਹਾਂ। ਮਨ ਭਾਉਂਦਾ ਤੀਰਥ ਹਿੰਦੂ ਧਰਮ ਵਿੱਚ ਕਹਿੰਦੇ ਵੀ ਅਸੀਂ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਹਾਂ। ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ। ਮਨ ਭਾਉਂਦੇ ਤੀਰਥ ਦੇ ਉੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਤੇਰੀ ਦੇਹ ਖਤਮ ਹੋ ਜਾਵੇ। ਤੇ ਬਾਬਾ ਕਬੀਰ ਜੀ ਨੇ ਤਾਂ ਇੱਕ ਹੋਰ ਸ਼ਬਦ ਲਿਖਿਆ, ਉਹ ਕਹਿੰਦੇ ਤੂੰ ਗੰਗਾ ਦੇ ਕਿਨਾਰੇ ਘਰ ਪਾ ਲਈ ਆਪਦਾ, ਕਿਨਾਰੇ ਘਰ ਪਾ ਲਈ, ਉੱਥੇ ਹੀ ਰਹੀਂ, ਉੱਥੇ ਕਹਿੰਦੇ ਇਸ਼ਨਾਨ ਕਰ ਲਿਆ, ਬਾਹਰ ਨਿਕਲਿਆ ਆ, ਇਸ਼ਨਾਨ ਕਰ ਲਿਆ, ਬਾਹਰ ਨਿਕਲਿਆ ਆ, ਇਸ਼ਨਾਨ ਕਰ ਲਿਆ, ਬਾਹਰ ਨਿਕਲਿਆ ਆ, ਮਰ ਜੇ ਕਹਿੰਦੇ ਤੂੰ ਉੱਥੇ ਹੀ। ਕਹਿੰਦੇ ਤੇਰੇ ਅੰਦਰੋਂ ਹਉਮੈ, ਹੰਕਾਰ ਤੇ ਵਾਸ਼ਨਾਵਾਂ ਨਹੀਂ ਨਿਕਲ ਸਕਦੀਆਂ। ਇੱਥੇ ਵੀ ਇਹ ਸਮਝਾਉਣਾ ਕਰਦੇ ਗੁਰੂ ਸਾਹਿਬ ਜੀ, ਮਨ ਕਾਮਨਾ ਤੀਰਥ ਦੇਹ ਛੁਟੈ। ਕਹਿੰਦੇ ਵੀ ਮਨ ਦੀ ਇੱਛਾ ਸੀ ਵੀ ਫਲਾਨੇ ਤੀਰਥ ਬੜਾ ਪਵਿੱਤਰ ਹੈ ਜੀ, ਇਹਦੇ ਉੱਤੇ ਆਪਾਂ ਇਸ਼ਨਾਨ ਕਰੀਏ, ਕਹਿੰਦੇ ਤੂੰ ਉੱਥੇ ਖਤਮ ਹੋ ਜਾਵੇਂ, ਮਨ ਭਾਉਂਦੇ ਤੀਰਥ ਉੱਤੇ ਤੇਰੀ ਦੇਹ ਖਤਮ ਹੋ ਜਾਵੇ। ਪਰ ਗੁਰੂ ਜੀ ਕਹਿੰਦੇ ਗਰਬ ਗੁਮਾਨ ਨਾ ਮਨ ਤੇ ਹੁਟੈ। ਤੇਰੇ ਅੰਦਰੋਂ ਜਿਹੜਾ ਗਰਬ ਤੇ ਹੰਕਾਰ ਤੇ ਗੁਮਾਨ ਹੈ ਬੰਦਿਆ, ਇਹ ਨਹੀਂ ਦੂਰ ਹੋਣਾਗਾ। ਨਹਾਉਂਦਾ ਫਿਰ ਤੀਰਥਾਂ ਦੇ ਉੱਤੇ ਕੀ ਹੋ ਜੂ ਨਹਾਉਣ ਦੇ ਨਾਲ? ਕੋਈ ਕਹਿੰਦਾ ਕਪਾਲ ਮੋਚਨ ਨਹਾ ਆਉਣਾ ਜੀ। ਕਈ ਤਾਂ ਕਪਾਲ ਮੋਚਨ ਨੂੰ ਮੈਂ ਗੱਲ ਹੁਣ ਕਹਿ ਦਿਆਂ ਵਿੱਚੋਂ ਆ ਗਈ, ਕਪਾਲ ਮੋਚਨ ਕਹਿੰਦੇ ਕਿ ਕਰਜ਼ਾ ਲਹਿ ਜਾਂਦਾ ਨਹਾਉਣ ਨਾਲ। ਵਾਹ ਵੀ ਵਾਹ, ਗਲਤ ਕੰਮ ਕਰ ਕਰਕੇ ਕਰਜ਼ਾ ਤੂੰ ਚੜਾਵੇਂ ਤੇ ਕਰਜ਼ਾ ਤੇਰਾ ਕਪਾਲ ਮੋਚਨ ਲਾਹਵੇ ਮੁੜ ਕੇ ਹੈ। ਵਾਹ ਵੀ ਵਾਹ, ਕਈਆਂ ਨੇ ਇਹ ਫੈਲਾਈ ਹੈ ਜੀ ਗੱਲ। ਚਲੋ ਕੋਈ ਇਸ਼ਨਾਨ ਕਰਨ ਜਾਂਦਾ ਆਪਣੀ ਵੱਖਰੀ ਗੱਲ ਹੈ, ਪਰ ਸਪੈਸ਼ਲ ਇਹ ਕਹਿ ਕੇ ਜਾਣਾ ਜੀ ਉੱਥੇ ਤਾਂ ਕਰਜ਼ਾ ਲਹਿ ਜਾਂਦਾ ਨਹਾਉਣ ਦੇ ਨਾਲ, ਵੀ ਗਲਤ ਕੰਮਾਂ ਕਰ ਕਰਕੇ ਕਰਜ਼ਾ ਤੂੰ ਚੜਾਵੇਂ ਸਿਰ ਤੇ ਕਰਜ਼ਾ ਵਿਚਾਰਾ ਕਪਾਲ ਮੋਚਨ ਲਾਹਵੇ ਤੇਰੇ ਸਿਰ ਤੋਂ ਹੈ। ਸੋ ਗੁਰੂ ਜੀ ਕਹਿੰਦੇ ਨਾ ਭਾਈ, ਗਰਬ ਗੁਮਾਨ ਨਾ ਮਨ ਤੇ ਹੁਟੈ। ਮਨ ਦੇ ਵਿੱਚ ਹੰਕਾਰ ਤੇ ਗੁਮਾਨ ਕਦੇ ਦੂਰ ਨਹੀਂ ਹੁੰਦਾਗਾ। ਸੋਚ ਕਰੈ ਦਿਨ ਅਰ ਰਾਤ, ਦਿਨ ਰਾਤ ਹੀ ਆਪਣੇ ਆਪ ਨੂੰ ਪਵਿੱਤਰ ਕਰਦਾ ਰਹਿ। ਗੁਰੂ ਜੀ ਕਹਿੰਦੇ ਪਵਿੱਤਰ ਕਰਦਾ ਰਹਿ ਆਪਣੇ ਆਪ ਨੂੰ। ਇੱਕ ਨਾ ਹੋਰ ਹੈ ਜੀ, ਆਪਦੇ ਆਪਦੇ ਤੇ ਧਿਆਨ ਰੱਖਣਾ ਮਨੁੱਖ ਨੇ। ਕਈ ਬੰਦਿਆਂ ਨੂੰ ਨਾ ਇੱਕ ਰੋਗ ਹੋ ਜਾਂਦਾ ਹੈ। ਕਿਹੜਾ ਰੋਗ? ਵਾਰ-ਵਾਰ ਹੱਥ ਧੋਣ ਵਾਲਾ। ਵਾਰ-ਵਾਰ ਮਾੜਾ ਜਿਹਾ ਕਿਤੇ ਲੱਗ ਗਿਆ ਹੱਥ, ਚੱਲ ਧੋ ਕੇ ਆ, ਚੱਲ ਪੈਰ ਧੋ ਕੇ ਆ। ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਹੱਥ ਪੈਰ ਨਹੀਂ ਧੋਣੇ ਚਾਹੀਦੇ, ਪਰ ਇੱਕ ਮਾਨਸਿਕ ਰੋਗ ਹੋ ਜਾਂਦਾ ਜੀ, ਇਹ ਬਹੁਤ ਭੈੜਾ। ਜ਼ਿਆਦਾ ਤੌਰ ਤੇ ਬਾਬਿਆਂ ਨੂੰ ਹੈਗਾ ਇਹ ਰੋਗ। ਬਾਬਿਆਂ ਨੂੰ ਕਹਿੰਦੇ ਮਾੜਾ ਜਿਹਾ ਥੱਲੇ ਹੱਥ ਲੱਗ ਗਿਆ ਧਰਤੀ ਉੱਤੇ, ਬਸ ਕਹਿੰਦਾ ਹੱਥ ਧੋ ਕੇ ਆਓ ਜੀ, ਉਹ ਹੋ ਗਿਆ ਪਵਿੱਤਰ ਹੋ ਗਿਆ, ਕਹਿੰਦਾ ਅਪਵਿੱਤਰ ਹੋ ਗਿਆ, ਪਵਿੱਤਰ ਨਹੀਂ ਅਪਵਿੱਤਰ ਹੋ ਗਿਆ। ਮਾੜਾ ਜਿਹਾ ਹੱਥ ਥੱਲੇ ਲੱਗ ਗਿਆ, ਟੱਚ ਹੋ ਗਿਆ ਥੱਲੇ, ਕਹਿੰਦਾ ਹੱਥ ਧੋ ਕੇ ਆ, ਚੱਲ ਚੱਲ ਚੱਲ, ਅਪਵਿੱਤਰ ਹੋ ਗਿਆ। ਕਹਿੰਦੇ ਲੋਕਾਂ ਨਾਲ ਠੱਗੀਆਂ ਮਾਰਨ ਵੇਲੇ ਮਨ ਨਹੀਂ ਅਪਵਿੱਤਰ ਹੋਇਆ, ਬਾਹਰ ਹੱਥ ਥੱਲੇ ਲੱਗਣ ਕਰਕੇ ਕਹਿੰਦੇ ਸਰੀਰ ਅਪਵਿੱਤਰ ਹੋ ਗਿਆ। ਵਾਹ ਵੀ ਵਾਹ। ਅੰਦਰ ਠੱਗੀਆਂ ਚੋਰੀਆਂ ਬੇਈਮਾਨੀਆਂ ਕਰਕੇ ਮਨ ਜਿਹੜਾ ਅਪਵਿੱਤਰ ਹੋਇਆ ਪਿਆ ਹੈ, ਧੋਖੇ ਕਰ ਕਰਕੇ, ਉਹ ਅਪਵਿੱਤਰਤਾ ਤੈਨੂੰ ਦਿਸਦੀ ਨਹੀਂ। ਤੇ ਆ ਜਿਹੜੀ ਥੱਲੇ ਹੱਥ ਲੱਗ ਗਿਆ, ਕਹਿੰਦਾ ਹੱਥ ਲਿਬੜ ਗਿਆ, ਕਹਿੰਦਾ ਐਂ ਹੋ ਗਿਆ, ਆਹ ਹੋ ਗਿਆ, ਜੇ ਹੋ ਗਿਆ। ਸੋ ਇਹ ਚੀਜ਼ਾਂ ਦੇ ਵਿੱਚ ਮਨ ਕਈ ਵਾਰੀ ਫਸ ਜਾਂਦਾ ਪਿਆਰਿਓ, ਖਿਆਲ ਰੱਖਿਓ ਆਪਦੇ ਆਪਦੇ ਮਨ ਦਾ। ਕਈ ਵਾਰੀ ਨਾ ਕਹਿੰਦਾ ਮੈਂ ਤਾਂ ਬਾਹਲਾ ਸੁੱਚਾ ਗਾ, ਬਾਹਲੀ ਸੁੱਚਮਤਾ ਰੱਖਦਾ, ਨਾ ਬਈ ਮੈਂ ਨਹੀਂ ਕਿਸੇ ਦੇ ਜੂਠੇ ਭਾਂਡੇ 'ਚ ਖਾਂਦਾ। ਵੇਖੋ ਜੂਠੇ ਭਾਂਡੇ 'ਚ ਖਾਣਾ ਨਹੀਂ ਚਾਹੀਦਾ, ਕਿਉਂਕਿ ਕਿਸੇ ਸਰੀਰ ਨੂੰ ਕੋਈ ਰੋਗ ਹੁੰਦਾ ਹੈ, ਕਈ ਵਾਰੀ ਕੋਈ ਵੱਖਰੀ ਗੱਲ ਹੈ, ਪਰ ਕਹਿੰਦਾ ਨਾ ਜੀ ਨਾ, ਮੈਂ ਨਹੀਂ ਕਿਸੇ ਦੇ ਜੂਠੇ 'ਚ ਕੁਛ ਖਾਂਦਾ ਗਾ। ਵਾਹ ਵੀ ਵਾਹ। ਮੈਂ ਹਾਂ ਬੇਈਮਾਨੀ ਕਰਨ ਵੇਲੇ ਨਹੀਂ ਵੇਂਹਦਾ, ਫਿਰ ਵਹਿੰਦਾ ਉਹਦੇ ਕਹਿੰਦਾ ਨਾਲ ਦੀ ਨਾਲ ਹੀ, ਰਿਸ਼ਵਤ ਲੈਣ ਵੇਲੇ ਨਹੀਂ ਵੇਖਦਾ, ਮਿਲਾਵਟਖੋਰੀ ਕਰਨ ਵੇਲੇ ਨਹੀਂ ਵੇਂਹਦਾ ਗਾ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਦਿਨ ਰਾਤ ਹੀ ਕਹਿੰਦੇ ਤੂੰ ਆਪਣੇ ਆਪ ਨੂੰ ਪਵਿੱਤਰ ਕਰਨ ਦੀ ਕੋਸ਼ਿਸ਼ ਕਰ ਬੰਦਿਆ, ਪਰ ਮਨ ਦੀ ਮੈਲ ਤੇਰੇ ਤਨ ਦੇ ਉੱਤੋਂ ਨਹਾਉਣ ਦੇ ਨਾਲ ਨਹੀਂ ਜਾਣੀ ਮਨਾ। ਤੇ ਬਾਬਾ ਕਬੀਰ ਜੀ ਨੇ ਤਾਂ ਸਖਤ ਲਾਂਭਾ ਦੇ ਦਿੱਤਾ, ਕਹਿੰਦੇ ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਤਨ ਨੂੰ ਧੋਣ ਦੇ ਨਾਲ ਤੇਰੇ ਮਨ ਦੇ ਵਿਚਾਰ ਥੋੜੇ ਸ਼ੁੱਧ ਹੋਣ ਲੱਗੇ ਐ। ਇਹ ਤਾਂ ਸ਼ੁੱਧ ਹੋਣੇ ਆ ਗੁਰੂ ਦੇ ਗਿਆਨ ਨਾਲ। ਇਹਨੂੰ ਧੋ ਭਾਈ, ਇਹਦੇ ਮਨ ਦੇ ਵਿਚਾਰ ਇਹਨੂੰ ਦੇ ਤੂੰ। ਇਹ ਤਾਂ ਤੂੰ ਗੁਰੂ ਕੋਲੇ ਬਹਿੰਦਾ ਹੀ ਨੀਗਾ, ਭੱਜਣ ਦੀ ਕਰਦਾ ਨਾਲ ਦੀ ਨਾਲ ਵੀ ਕਿ ਇੱਥੇ ਕਿ ਕਿੱਥੋਂ ਬਹਿ ਗਏ ਆਪਾਂ। ਕਿਉਂਕਿ ਇਹ ਜਿਹੜਾ ਮਨ ਆ ਸਾਡਾ ਜੀ, ਗੁਰੂ ਦੀ ਗੱਲ ਸੁਣ ਕੇ ਰਾਜੀ ਨੀਗਾ। ਵੱਡੇ ਵੱਡੇ ਜਿਹੜੇ ਲੋਕਾਂ ਨੂੰ ਗਿਆਨ ਦਿੰਦੇ ਆ, ਆਪਦੇ ਉੱਤੇ ਲਾ ਕੇ ਗੱਲ ਵੀ ਮੇਰੇ ਵਰਗੇ ਕਈ ਵਾਰੀ ਕਿਸੇ ਨੂੰ ਕੋਈ ਮਾਈਕ ਦੇ ਉੱਤੇ ਬੋਲਣਾ ਆ ਜਾਂਦਾ ਹੈ, ਲੋਕਾਂ ਨੂੰ ਤਾਂ ਬੜਾ ਗਿਆਨ ਵੰਡਦੇ ਆ, ਪਰ ਆਪਦੇ ਜੀਵਨ 'ਚ ਖੇਹ ਉੱਡਦੀ ਹੈ ਜੀ।
ਆਪਦੇ ਜੀਵਨ ਦੇ ਵਿੱਚ ਕੋਈ ਗਿਆਨ ਨਹੀਂ ਗੁਰੂ ਦਾ, ਕੁਝ ਪੱਲੇ ਨਹੀਂ ਗਾ, ਲੋਕਾਂ ਨੂੰ ਗਿਆਨ ਵੰਡਣਾ, ਬਸ ਆਪਦੇ ਉੱਤੇ ਗੱਲ ਲਾਉਣੀ ਹੁੰਦੀ ਪਿਆਰਿਓ। ਸੋ ਆਪਣੇ ਆਪਦੇ ਮਨ ਨੂੰ ਵੇਖਣਾ ਵੀ ਮਨਾ ਤੂੰ ਕੀ ਕਰਦਾ ਫਿਰਦਾ, ਕੀ ਬੋਲਦਾ ਫਿਰਦਾ, ਕੀ ਵੇਖਦਾ ਫਿਰਦਾ, ਕੀ ਸੁਣਦਾ ਫਿਰਦਾ। ਰਹੋ ਵਿਚਾਰ। ਇਹ ਮਨ ਦੀ ਮੈਲ ਗੁਰੂ ਜੀ ਕਹਿੰਦੇ ਤਨ ਦੇ ਉੱਤੇ ਨਹੀਂ ਜਾਣੀ ਮਨਾ। ਇਸ ਦੇਹੀ ਕੋ ਬਹੁ ਸਾਧਨਾ ਕਰੈ। ਬੜੇ ਤਰ੍ਹਾਂ ਦੇ ਸਾਧਨ ਕਰਦਾ ਫਿਰਦਾ ਬੰਦਾ ਜੀ, ਸੋਧਦਾ ਫਿਰਦਾ। ਸਾਧਨਾ ਦਾ ਅਰਥ ਹੁੰਦਾ ਜੀ ਬੜਾ ਸੋਧਦਾ ਫਿਰਦਾ ਹੈ। ਕੋਈ ਕੀ ਕੋਈ ਕਿਸ ਤਰ੍ਹਾਂ ਦਾ। ਇੱਕ ਮੈਂ ਹੁਣ ਤੁਹਾਨੂੰ ਨੇੜੇ ਪਿੰਡ ਦੀ ਘਟਨਾ ਦੱਸ ਦੇਵਾਂ। ਬਾਬੇ ਆਏ ਬਾਬੇ ਆਏ ਤੇ ਇੱਥੋਂ ਤਿੱਕਰ ਆਏ ਬਾਹਾਂ ਚੜ੍ਹਾ ਲਈਆਂ ਤੇ ਆਪਦੇ ਮਤਲਬ ਵੀ ਲੱਤਾਂ ਤਿੱਕਰ ਬਰੇਤੀ ਲੈ ਕੇ ਮਾਂਜੀ ਜਾਣਾ। ਲੈ ਕਮਾਲ ਹੋ ਗਈ, ਲੈ ਬਰੇਤੀ ਲੈ ਲੈ ਕੇ ਨਾ ਇੱਥੋਂ ਤਿੱਕਰ ਬਾਹਾਂ ਕੂਹਣੀਆਂ ਤਿੱਕਰ ਐ ਮਲੀ ਜਾਣ, ਐ ਮਲੀ ਜਾਣ ਬਰੇਤੀ। ਮੈਂ ਕਿਹਾ ਬਾਬਾ ਜੀ ਇਹ ਕੀ ਕਰਦੇ ਹੋ? ਕਹਿੰਦੇ ਲੈ ਭਾਈ ਲੈ ਅੰਮ੍ਰਿਤ ਛਕਾਉਣਾ, ਕਹਿੰਦੇ ਹੁਣ ਅਸੀਂ ਸੰਗਤ ਨੂੰ ਕਹਿੰਦੇ ਅਸੀਂ ਪਵਿੱਤਰ ਹੁੰਨੇ ਆ। ਵਾਹ ਜੀ ਵਾਹ, ਐਸੇ ਬਾਬੇ ਵੀ ਹੈਗੇ ਆ। ਕਹਿੰਦੇ ਇਸ ਬਰੇਤੀ ਨਾਲ ਅਸੀਂ ਸਾਫ਼ ਕਰਦੇ ਹਾਂ ਆਪਦੇ ਆਪ ਨੂੰ। ਉਹ ਇੱਕ ਨੇ ਤਾਂ ਜ਼ਖਮ ਹੀ ਕਰ ਲਿਆ ਆਪਦੇ ਸਰੀਰ ਤੇ, ਉਹ ਕਿਤੇ ਨਿੱਕਾ ਮੋਟਾ ਜ਼ਖਮ ਸੀਗਾ, ਉਹ ਬਰੇਤੀ ਜਦੋਂ ਮਲੀ ਉਹ ਹੋਰ ਜ਼ਖਮ ਵੱਧ ਗਿਆ। ਸੋ ਇਹ ਚੀਜ਼ ਤੋਂ ਉੱਪਰ ਉੱਠਣਾ ਹੈ ਗੁਰਮੁਖੋ। ਗੁਰੂ ਜੀ ਕਹਿੰਦੇ ਨਾ ਭਾਈ, ਇਹ ਮਨ ਦੀਆਂ ਮੈਲ ਤਨ ਨੂੰ ਸਾਫ਼ ਕਰਨ ਦੇ ਨਾਲ ਨਹੀਂ ਜਾਣੀ। ਇਸ ਦੇਹੀ ਕੋ ਬਹੁਤ ਸਾਧਨਾ ਕਰੈ। ਬੜੇ ਤਰ੍ਹਾਂ ਦੇ ਸਾਧਨ ਕਰਦੇ ਆ ਪਵਿੱਤਰ ਕਰਨ ਦੇ। ਜੋਗੀ ਲੋਕ ਵੀ ਕਰਦੇ ਆ ਜੀ, ਅਸੀਂ ਪਵਿੱਤਰ ਕਰਦੇ ਹਾਂ ਜੀ, ਅਸੀਂ ਪਵਿੱਤਰ ਕਰਦੇ ਹਾਂ। ਜਨ ਬੋਧੀ ਲੋਕ ਵੀ ਕਰਦੇ ਆ, ਜੈਨੀ ਲੋਕ ਵੀ ਕਰਦੇ ਆ। ਸੋ ਸਾਰੇ ਧਰਮਾਂ ਦੇ ਵਿੱਚ ਹੀ ਹੈ ਇਹ ਚੀਜ਼, ਉੱਪਰ ਉੱਠਣਾ ਜੀ ਇਸ ਤੋਂ ਗੁਰਮੁਖੋ। ਹਾਂ, ਇਹ ਵੀ ਨਾਲ ਦੂਸਰਾ ਪੱਖ ਵੀ ਸੁਣ ਲਓ, ਕਿਉਂਕਿ ਨਾਲ ਜੇ ਆਪਾਂ ਖੰਡਨ ਕੀਤਾ ਇਸ ਚੀਜ਼ ਦਾ, ਮੰਡਣ ਵੀ ਜ਼ਰੂਰੀ ਹੈ, ਪਵਿੱਤਰਤਾ ਵੀ ਜ਼ਰੂਰੀ ਹੈ, ਸਫਾਈ ਵੀ ਜ਼ਰੂਰੀ ਹੈ। ਜੇ ਆਪਾਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ, ਇੱਥੇ ਲਿਬੜੇ ਤਿੱਬੜੇ ਬੈਠਾਂਗੇ, ਕਿੱਡਾ ਭੈੜਾ ਲੱਗੂਗਾ। ਸਫਾਈ ਵੀ ਜ਼ਰੂਰੀ ਹੈ, ਪਰ ਇਹ ਵੀ ਨਹੀਂ ਨਾਲ ਵੀ ਇਕੱਲੀ ਸਫਾਈ ਰਹਿ ਜੇ, ਮਨ ਦੇ ਵਿੱਚ ਗੁਰੂ ਦਾ ਗਿਆਨ ਹੀ ਨਾ ਹੋਵੇ, ਇਹ ਵੀ ਨਹੀਂ ਗੱਲ ਹੈਗੀ ਨਾਲ। ਦੋਨੇ ਪੱਖ ਹੀ ਚਾਹੀਦੇ ਆ, ਪੂਰੇ ਚਾਹੀਦੇ ਆ ਦੋਨੇ ਪੱਖ। ਸਰੀਰ ਦੀ ਸਫਾਈ ਵੀ ਜ਼ਰੂਰੀ ਹੈ, ਸਰੀਰ ਦੇ ਸਾਫ਼ ਕੱਪੜੇ ਵੀ ਜ਼ਰੂਰੀ ਹੈ, ਭਾਈ ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਹੈ। ਪਰ ਜੇ ਤੂੰ ਬਾਹਰੋਂ ਤਾਂ ਸਾਫ਼ ਕਰ ਹੋ ਕੇ ਹੋ ਜੇ, ਬਾਣੀ 'ਚ ਲਿਖਿਆ ਨਾ, ਚਿੱਟੇ ਜਿਣਕੇ ਕੱਪੜੇ ਮੈਲੇ ਚਿੱਤ ਕਠੋਰ, ਤਿਣ ਮੁਖ ਨਾਮ ਨਾ ਉਪਜੈ ਦੂਜਾ ਵਿਆਪੈ ਚੋਰ ਜੀ। ਗੁਰੂ ਜੀ ਕਹਿੰਦੇ ਚਿੱਟੇ ਕੱਪੜਿਆਂ ਵਾਲੇ ਮਨ ਬਾਹਲੇ ਮੈਲੇ ਹੁੰਦੇ ਆ। ਚਿੱਟੇ ਕੱਪੜੇ, ਚਿੱਟੇ ਕੱਪੜੇ, ਚਿੱਟੇ ਕੱਪੜਿਆਂ ਦੇ ਵਿੱਚ ਫਰੀਦ ਸਾਹਿਬ ਕਹਿੰਦੇ ਮੈਂ ਤਾਂ ਕਾਲਾ ਹੀ ਚੰਗਾ ਗਾ, ਕਾਲਾ ਮੈਂ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੇਸ਼। ਲੋਕ ਤਾਂ ਮੈਨੂੰ ਦਰਵੇਸ਼ ਕਹਿੰਦੇ ਆ, ਪਰ ਮਾਲਕ ਜੀ ਮੈਂ ਤਾਂ ਕਾਲਖ ਦਾ ਭਰਿਆ ਪਿਆ। ਆਪਦੇ ਆਪਦੇ ਮਨ ਦੀ ਗੱਲ, ਆਪਣੀ ਵੀ ਇਹੀ ਗੱਲ ਆ ਪਿਆਰਿਓ, ਭਰੇ ਪਏ ਆ ਅਸੀਂ ਵੀ ਕਾਲੇ ਆ ਅੰਦਰੋਂ, ਲੋਕਾਂ ਨੂੰ ਬਾਹਰੋਂ ਅਸੀਂ ਵੀ ਚਿੱਟੇ ਕੱਪੜੇ ਪਾ ਕੇ ਵਿਖਾਉਣੇ ਤਾਂ ਹੈਗੇ ਆ ਮਹਾਰਾਜ ਅਸੀਂ ਵੀ, ਪਰ ਅੰਦਰੋਂ ਤਾਂ ਕਾਲੇ ਆ ਅਸੀਂ, ਕਾਰਨਾਮੇ ਸਾਡੇ ਕਾਲੇ ਹੀ ਹੈਗੇ।
ਸੋ ਗੁਰੂ ਜੀ ਕਹਿੰਦੇ ਮਨ ਤੇ ਕਬੂ ਨਾ ਵਿਖਿਆ ਡਰੈ। ਮਨ ਦੇ ਵਿੱਚੋਂ ਕੋਈ ਵਿਸ਼ੇ ਵਿਕਾਰਾਂ, ਗੁਰੂ ਜੀ ਕਹਿੰਦੇ ਜ਼ਹਿਰ ਥੋੜੇ ਜਾਣ ਲੱਗੀ ਹੈ। ਵਿਖਿਆ ਦਾ ਅਰਥ ਹੁੰਦਾ ਜ਼ਹਿਰ ਜੀ। ਇਹ ਕਹਿੰਦੇ ਵਿਸ਼ੇ ਵਿਕਾਰਾਂ ਦੀ ਜ਼ਹਿਰ ਥੋੜੇ ਦੂਰ ਹੋਣ ਲੱਗੀ ਹੈ। ਸਾਧਨ ਕਰੀ ਚੱਲ ਭਾਈ, ਇਹ ਤਾਂ ਅੰਦਰ ਬੈਠਾ ਕਮਾਈ ਜਾਂਦਾ, ਅੰਦਰ ਬੈਠਾ ਕਮਾਈ ਜਾਂਦਾ ਮਨ। ਜਲ ਧੋਵੈ ਬਹੁ ਦੇਹ ਅਨੀਤ, ਪਾਣ ਪਾਣੀ ਨਾਲ ਗੁਰੂ ਜੀ ਕਹਿੰਦੇ ਨਾਸ਼ਵੰਤ ਦੇਹੀ ਨੂੰ ਧੋਂਦਾ ਰਹਿ ਭਾਈ। ਜਲ ਧੋਵੈ ਬਹੁ ਦੇਹ ਅਨੀਤ, ਧੋਂਦਾ ਰਹਿ ਆਪਦੇ ਭਾਈ ਤੂੰ ਤਨ ਨੂੰ, ਆ ਨਾਸ਼ਵੰਤ ਦੇਹੀ ਨੇ ਨਾਸ਼ ਹੋ ਜਾਣਾ। ਵੇਖੇ ਤਾਂ ਤੇਰੇ ਬੰਦਿਆ ਮਨ ਦੇ ਵਿਚਾਰ, ਤੇਰੇ ਮਨ ਦੇ ਕਰਮ ਜਾਣੇ ਆ। ਸਰੀਰ ਨੇ ਤਾਂ ਨਾਸ਼ ਹੋ ਜਾਣਾ ਨਾ ਪਿਆਰੋ, ਸਾਰਿਆਂ ਦਾ ਆਪਣਾ ਵੀ ਨਾਸ਼ ਹੋਣਾ ਨਾ ਸਰੀਰ, ਸਰੀਰ ਨੇ ਨਾਸ਼ ਹੋ ਜਾਣਾ ਹੈ। ਗੁਰੂ ਜੀ ਕਹਿੰਦੇ ਸੁੱਧ ਕਾਹੋਂ ਹੋਏ ਕਾਚੀ ਭੀਤ ਭਾਈ, ਕੱਚੀ ਕੰਧ ਹੈ, ਸ਼ੁੱਧ ਕਿਵੇਂ ਹੁੰਦੀ ਹੈ ਹਰੇ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਹਰੀ ਦੇ ਨਾਮ ਦੀ ਮਹਿਮਾ ਉੱਚੀ ਹੈ ਭਾਈ। ਨਾਨਕ ਨਾਮ ਉਧਰੇ ਪਤਤ ਬਹੁ ਮੂਚ। ਗੁਰੂ ਜੀ ਕਹਿੰਦੇ ਬਹੁਤ ਵੱਡੇ ਪਾਪੀ ਵੀ ਕਹਿੰਦੇ ਪ੍ਰਮਾਤਮਾ ਦਾ ਨਾਮ ਤਰ ਗਏ ਭਾਈ, ਜਿਹੜੇ ਹਰੀ ਦਾ ਨਾਮ ਜਪਦੇ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਬਹੁਤੀ ਸਿਆਣਪ ਦੇ ਨਾਲ ਜਮਾਂ ਦਾ ਡਰ ਲੱਗਣ ਲੱਗ ਜਾਂਦਾ ਮਨੁੱਖ ਨੂੰ। ਕਹਿੰਦੇ ਬਾਹਲੀਆਂ ਸਿਆਣਪਾਂ ਨਹੀਂ ਮਨੁੱਖ ਕੋਲੇ ਚਾਹੀਦੀਆਂ ਜੀ। ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਕਈ ਵਾਰੀ ਤਾਂ ਮਨੁੱਖ ਆਪਦੀਆਂ ਸਿਆਣਪਾਂ ਵਰਤਦਾ, ਆਪਣੇ ਜਾਲ ਵਿੱਚ ਹੀ ਫਸ ਜਾਂਦਾ। ਫਸਾਉਂਦਾ ਹੁੰਦਾ ਸਿਆਣਪਾਂ ਦੇ ਨਾਲ ਦੂਜੇ ਨੂੰ ਵੀ ਹੁਣ ਉਹ ਫਸ ਜੂਗਾ, ਪਰ ਸਿਆਣਪਾਂ ਦੇ ਨਾਲ ਕਈ ਵਾਰੀ ਫਸ ਆਪ ਹੀ ਜਾਂਦਾ ਗਾ। ਕੜਕੀ ਦੂਜੇ ਵਾਸਤੇ ਲਾਈ ਸੀ, ਕੜਕੀ 'ਚ ਫਸ ਗਿਆ ਆਪ। ਐਂ ਹੁੰਦਾ ਜੀ ਕਈ ਵਾਰੀ ਵੀ ਕਈ ਵਾਰੀ ਅਸੀਂ ਕਿਸੇ ਨੂੰ ਡੇਗਣ ਦੇ ਮਾਰੇ ਨਾ ਪਿਆਰਿਓ, ਕਿਸੇ ਨੂੰ ਡੇਗਣ ਦੇ ਮਾਰੇ ਆਪਾਂ ਬਹੁਤ ਕਰਮ ਕਰਦੇ ਹਾਂ, ਕਿਸੇ ਕੋਈ ਡਿੱਗ ਪਏ ਬੰਦਾ ਵੀ ਕਿਸੇ ਤਰ੍ਹਾਂ ਇਹ ਯਾਰ ਬਰਾਬਰ ਕਿਵੇਂ ਤੁਰਿਆ ਹੁੰਦਾ ਸਾਡੇ। ਕਈਆਂ ਨੂੰ ਐਂ ਹੁੰਦਾ ਨਾ ਵੀ ਕਿਸੇ ਕੋਲੇ ਮੰਨ ਲਓ ਵੀ ਦੋ ਚਾਰ ਕਿੱਲੇ ਜ਼ਮੀਨ ਦੇ ਹੈ, ਤੇ ਵੇਖੋ ਜੀ ਆਪਾਂ ਸਾਰੇ ਤਰ੍ਹਾਂ ਦੇ ਇੱਕੋ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ, ਪਰ ਕਈਆਂ ਦੀ ਸੋਚ ਦਾਸ ਨੇ ਵੇਖੀ ਹੈ ਜੀ। ਪਤਾ ਕੀ ਕਹਿੰਦੇ ਹੁੰਦੇ ਐ, ਸੁਣਿਆ ਜੀ ਆਪ ਮੈਂ, ਕਹਿੰਦੇ ਵੀ ਕਿਸੇ ਦੇ ਦੋ ਕਿੱਲੇ ਜ਼ਮੀਨ ਦੇ ਵਿੱਚ ਸੀਗੇ ਤੇ ਸੋਲਾਂ ਕਿੱਲਿਆਂ ਦਾ ਟੱਕ ਉਹਨਾਂ ਦਾ, ਜਿਹੜੇ ਵੱਡੇ ਘਰ ਸੀਗੇ ਉਹਨਾਂ ਦਾ ਸੋਲਾਂ ਕਿੱਲਿਆਂ ਦਾ ਟੱਕ। ਕਹਿੰਦੇ ਆਹ ਦੋ ਕਿੱਲੀਆਂ ਜਿਹੀਆਂ ਨਾ ਵਿੱਚ ਅੜੀਆਂ ਪਈਆਂ, ਦੋ ਕਿੱਲੀਆਂ ਜਿਹੀਆਂ ਵਿੱਚ ਅੜੀਆਂ ਪਈਆਂ। ਆਹ ਸੋਚ ਵੀ ਹੁੰਦੀ ਕਈਆਂ ਨੂੰ ਪਿਆਰਿਓ, ਕਿਸੇ ਤਾਂ ਬਰਾਬਰਤਾ ਰੱਖਣੀ ਸਭ ਨੂੰ ਵੀ ਪ੍ਰਮਾਤਮਾ ਜੇ ਇਹਨਾਂ ਦੇ ਬੱਚੇ ਪਾਲਦੇ ਆ ਕੋਈ ਨਹੀਂ, ਸੱਚੇ ਪਾਤਸ਼ਾਹ ਵੀ ਇਹਨਾਂ ਦੇ ਬੱਚੇ ਵੀ ਪਾਲਣ। ਤੇ ਕਈਆਂ ਦੇ ਇਹ ਸੋਚ ਹੁੰਦੀ ਆ ਦੋ ਕਿੱਲੀਆਂ ਜਿਹੀਆਂ ਦੱਸਦੇ, ਕਮਾਲ ਹੋ ਗਈ ਜਮਾਂ, ਇੰਨਾ ਹੰਕਾਰ ਅੰਦਰ।
ਪੁੱਠੀ ਭਮਾਲੀ ਲਾ ਦਿੰਦਾ ਕਈ ਵਾਰੀ ਪ੍ਰਮਾਤਮਾ। ਰਾਜ ਤੇ ਕੀਟ ਕੀਟ ਤੇ ਸੁਰਪਤ, ਰਾਜਿਆਂ ਨੂੰ ਕੀੜੇ ਬਣਾ ਦਿੰਦਾ ਪ੍ਰਮਾਤਮਾ ਮਨਾ, ਐਵੇਂ ਨਾ ਹੰਕਾਰ ਚ ਕਰੀ, ਹੰਕਾਰ ਨਾ ਕਰੀ। ਤੇ ਜਿਹੜੇ ਥੱਲੇ ਸੀ ਉਹਨਾਂ ਨੂੰ ਰਾਜੇ ਬਣਾ ਦਿੰਦਾ ਪ੍ਰਮਾਤਮਾ। ਇਹ ਅਕਾਲ ਪੁਰਖ ਵਾਹਿਗੁਰੂ ਤੋਂ ਡਰ ਕੇ ਰਹੀਂ ਮਨਾ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਣਕ ਜਤਨ ਕਰ ਤ੍ਰਿਸ਼ਨ ਨਾ ਧਰਾਪੈ। ਇਹ ਤ੍ਰਿਸ਼ਨਾ ਥੋੜੀ ਗੁਰੂ ਜੀ ਕਹਿੰਦੇ ਮਨੁੱਖ ਦੀ ਰਜਦੀ ਹੈ। ਭੇਖ ਅਨੇਕ ਅਗਨ ਨਹੀਂ ਬੁਝੈ, ਅਨੇਕਾਂ ਭੇਖ ਤੂੰ ਕਰਦਾ ਰਹਿ ਮਨਾ, ਇਹ ਅੱਗ ਨੇ ਕਦੇ ਬੁਝਣਾ ਨਹੀਂ ਗਾ। ਸਹਿਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛਾ ਪਾਵੈ। ਹਜ਼ਾਰ ਖੱਟ ਲਾ ਕਹਿੰਦਾ ਲੱਖ ਹੋਣਾ ਚਾਹੀਦਾ, ਲੱਖ ਕਹਿੰਦਾ ਮੇਰੇ ਕੋਲੇ ਕਰੋੜ ਹੋਣਾ ਚਾਹੀਦਾ ਹੈ, ਫਿਰ ਕਹਿੰਦਾ ਅੱਗੇ ਵੱਧਦਾ ਗਿਆ ਜੇ ਬੰਦਾ। ਇਹ ਤਾਂ ਮੁੱਕਦੀ ਨਹੀਂ ਤਾਂ ਤ੍ਰਿਸ਼ਨਾ। ਕਦੇ ਤੁਸੀਂ ਬੰਦੇ ਨੂੰ ਪੁੱਛ ਕੇ ਵੇਖ ਲਿਓ ਵੱਡੇ ਨੂੰ ਵੀ ਤੁਹਾਨੂੰ ਰੱਜ ਆ ਗਿਆ ਜੀ। ਦਾਸ ਤਾਂ ਕਈ ਵਾਰੀ ਨਾ ਸਤਿਗੁਰ ਦੀ ਹਜ਼ੂਰੀ ਵਿੱਚ ਬੈਠੇ ਆ ਪਿਆਰੋ, ਕਈ ਵਾਰੀ ਕਿਸੇ ਵੱਡੇ ਬੰਦਾ ਨੇ ਕਈ ਵਾਰੀ ਮੈਂ ਪੁੱਛਦਾ ਹੁੰਨਾ ਗਾ ਆਪ ਹੀ ਵੀ ਸਤ ਵੀ ਤੁਹਾਨੂੰ ਜੀ ਰੱਜ ਆ ਗਿਆ ਜੀ? ਨਾ ਨਾ ਕਿੱਥੇ ਆ ਗਿਆ ਜੀ, ਹਜੇ ਰੱਜ ਕਿੱਥੇ ਆ ਗਿਆ, ਹਜੇ ਤਾਂ ਆਹ ਕਰਨਾ ਹੈ, ਆਹ ਕਰਨਾ ਹੈ, ਆਹ ਕਰਨਾ ਹੈ, ਮੁੱਕਿਆ ਕਦੇ? ਆਹ ਹੁਣ ਬਾਣੀ ਕਹਿੰਦੀ ਹੈ, ਗੁਰੂ ਜੀ ਕਹਿੰਦੇ ਭੇਖ ਅਨੇਕ ਅਗਨ ਨਹੀਂ ਬੁਝੈ, ਇਹ ਨਹੀਂ ਬੁਝਦੀ ਅੱਗ ਉੱਗ ਭਾਈ, ਇਹ ਤਾਂ ਵਧੀ ਜਾਣੀ ਹੈ ਤਾਂ। ਕੋਟ ਪਾਪ ਦਰਗਹਿ ਨਹੀਂ ਸਜੈ, ਕਰੋੜਾਂ ਯਤਨਾਂ ਨਾਲ ਵੀ ਗੁਰੂ ਜੀ ਕਹਿੰਦੇ ਬੰਦਿਆ ਤੂੰ ਨਹੀਂ ਛੁੱਟਦਾ, ਕਰੋੜਾਂ ਯਤਨ ਕਰਦਾ ਰਹਿ। ਛੂਟਸ ਨਾਹੀ ਊਬ ਪਿਆਲ, ਆਕਾਸ਼ ਤੇ ਪਤਾਲ ਵਿੱਚ ਵੀ ਕਹਿੰਦੇ ਗੁਰੂ ਜੀ ਕਹਿੰਦੇ ਨਹੀਂ ਛੁੱਟ ਸਕਦਾ ਤੂੰ। ਬੰਦਾ ਹੁਣ ਕਹਿੰਦਾ ਨਾ, ਕਹਿੰਦਾ ਵੀ ਦੁਨੀਆ ਨਾਲ ਤਾਂ ਬੰਦੇ ਦੀ ਬਣਨੋਂ ਹਟ ਗਈ, ਹੁਣ ਇੱਥੇ ਗੁਆਂਢੀਆਂ ਨਾਲ ਤਾਂ ਵਰਤਨੋਂ ਹਟ ਗਿਆ ਨਾ, ਗੁਆਂਢੀਆਂ ਨਾਲ ਵਰਤੋਂ ਹਟ, ਕਹਿੰਦਾ ਚੰਦ ਤੇ ਜਾਵਾਂਗੇ ਹੁਣ, ਚੰਦ ਤੇ ਦੁਨੀਆ ਵਸਾਉਣੀ ਆ ਉੱਥੇ। ਕੋਈ ਕਹਿੰਦਾ ਮੰਗਲ ਗ੍ਰਹਿ ਤੇ ਵਸਾਉਣੀ ਆ, ਵੀ ਇੱਥੇ ਤਾਂ ਇੱਥੋਂ ਵਸਿਆ ਨਹੀਂ ਗਿਆ, ਚੰਦ ਤੇ ਜਾ ਕੇ ਰਹਿਣ ਦੀ ਕੋਸ਼ਿਸ਼ ਕਰਦਾ ਬੰਦਾ। ਕਿੱਡਾ ਪਾਗਲ ਹੋ ਗਿਆ ਮਨੁੱਖ। ਅੱਜ ਮਨੁੱਖ ਅਸ਼ਾਂਤ ਕਿਉਂ ਆ ਜੀ? ਮਨੁੱਖ ਨੂੰ ਇੱਥੇ ਰਹਿਣਾ ਨਹੀਂ ਆਇਆ, ਮਨੁੱਖਤਾ ਦੇ ਵਿੱਚ ਰਹਿ ਕੇ ਇੱਥੇ ਤਾਂ ਵੈਰ ਵਿਰੋਧ ਤਾਂ ਚੱਲੀ ਜਾਂਦੀ ਹੈ। ਆਪਾਂ ਪਹਿਲਾਂ ਗੱਲ ਕਰ ਹੀ ਲਈ ਵੀ ਦੂਜਾ ਦਾ ਜਿਉਣਾ ਦੁੱਭਰ ਕੀਤਾ ਹੋਇਆ ਬੰਦੇ ਨੇ, ਕਹਿੰਦਾ ਮੈਂ ਹੀ ਰਵਾਂ ਇੱਥੇ, ਤੇ ਕਹਿੰਦਾ ਚੰਦ ਤੇ ਰਹਿਣ ਜਾਣਾ, ਕਹਿੰਦਾ ਮੈਂ ਚੰਦ ਤੇ ਰਹਿ ਕੇ ਆਉਂਗਾ ਜਾ ਕੇ। ਉਹ ਗਾਂਹ ਮੰਗਲ ਗ੍ਰਹਿ ਤੇ ਦੁਨੀਆ ਭਾਲਦੀ ਫਿਰਦੀ ਜੀਵਨ, ਵੀ ਇੱਥੇ ਜੀਵਨ ਸੌਖਾ ਕਰ ਲਓ। ਇੱਥੇ ਤਾਂ ਬੰਬ ਮਾਰ ਮਾਰ ਕੇ ਲੋਕਾਂ ਦੇ ਘਰ ਉਜਾੜ ਤੇ ਜੀ। ਵੇਖਿਆ ਆਪਾਂ ਹੁਣ ਇਜ਼ਰਾਈਲ ਦੇ ਵਿੱਚ, ਇਰਾਨ ਦੇ ਵਿੱਚ, ਯੂਕਰੇਨ ਦੇ ਵਿੱਚ, ਰੂਸ ਦੇ ਵਿੱਚ ਰਹਿਣਾ ਤਾਂ ਇੱਥੇ ਤਾਂ ਆਇਆ ਨਹੀਂ, ਇੱਥੇ ਤਾਂ ਬੰਬ ਮਾਰ ਮਾਰ ਕੇ ਘਰ ਉਜਾੜ ਤੇ ਤੇ ਦੁਨੀਆ ਵਸਾਉਣ ਚੱਲਿਆ ਚੰਦ ਦੇ ਉੱਤੇ, ਮੰਗਲ ਗ੍ਰਹਿ ਦੇ ਉੱਤੇ ਬੰਦਾ। ਵਾਹ ਵੀ ਵਾਹ। ਗੁਰੂ ਜੀ ਕਹਿੰਦੇ ਨਾ ਭਾਈ, ਕੋਈ ਕਹਿੰਦਾ ਆਕਾਸ਼ ਦੇ ਉੱਤੇ, ਕੋਈ ਕਹਿੰਦਾ ਪਤਾਲ ਧਰਤੀ ਦੇ ਵਿੱਚ ਅੰਡਰਗਰਾਉਂਡ ਬੜਾ ਕੁਛ ਬਣਾਈ ਜਾਂਦਾ ਬੰਦਾ। ਕਹਿੰਦਾ ਵੀ ਬਣਾਈ ਚੱਲ। ਗੁਰੂ ਜੀ ਕਹਿੰਦੇ ਛੂਟਸ ਨਾਹੀ ਊਬ ਪਿਆਲ। ਊਬ ਦਾ ਅਰਥ ਹੁੰਦਾ ਜੀ ਆਕਾਸ਼, ਤੇ ਪਿਆਲ ਦਾ ਅਰਥ ਹੁੰਦਾ ਪਤਾਲ, ਥੱਲੇ ਧਰਤੀ 'ਚ ਬੜਾ ਕੁਛ ਬਣਾਈ ਜਾਂਦਾ ਬੰਦਾ। ਮੋਹਿ ਵਿਆਪੈ ਮਾਇਆ ਜਾਲ, ਇਹ ਸਾਰਾ ਕੁਝ ਬੰਦਾ ਮਾਇਆ ਦੇ ਮੋਹ ਕਰਕੇ ਜਾਲ ਵਿੱਚ ਫਸ ਜਾਂਦਾ। ਗੁਰੂ ਜੀ ਕਹਿੰਦੇ ਫਿਰ ਅਵਰ ਕਰਤੂਤ ਸਗਲੀ ਜਮਡਾਨੈ। ਗੁਰੂ ਜੀ ਕਹਿੰਦੇ ਫਿਰ ਇਹ ਜਮ ਕਹਿੰਦੇ ਫਿਰ ਮਨੁੱਖ ਨੂੰ ਡੰਡ ਦਿੰਦੇ ਆ ਜੀ। ਅਵਰ ਕਰਤੂਤ ਕਰਨਾ ਕੁਝ ਹੋਰ, ਬੰਦਾ ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ, ਇਹ ਸਜ਼ਾ ਮਿਲਦੀ ਪਿਆਰਿਓ ਆਪਣੇ ਆਪ ਪ੍ਰਮਾਤਮਾ ਦੇ ਹੁਕਮ ਵਿੱਚ ਬੰਦੇ ਨੂੰ। ਆਪਦੇ ਆਪਦੇ ਮਨ ਨੂੰ ਭਾਈ ਚੈੱਕ ਕਰਿਓ ਵੀ ਅਸੀਂ ਕਦੇ ਬਾਹਰੋਂ ਚੰਗੇ ਬਣ ਕੇ ਵਿਖਾਉਣੇ ਐ ਕਿ ਅੰਦਰੋਂ ਵੀ ਹੈਗੇ ਐ। ਜੋ ਕੁਝ ਅਸੀਂ ਬਾਹਰੋਂ ਆ ਨਾ, ਅੰਦਰੋਂ ਨਹੀਂ ਪਿਆਰਿਓ ਅਸੀਂ। ਜੋ ਕੁਝ ਬਾਹਰ ਲੋਕਾਂ ਨੂੰ ਬਣ ਕੇ ਵਿਖਾਉਂਦਾ ਮਨ ਚੰਦਰਾ, ਉਹ ਅੰਦਰ ਨਹੀਂ ਹੁੰਦਾ, ਅੰਦਰ ਨਹੀਂ ਕਮਾਉਂਦਾ। ਗੁਰੂ ਜੀ ਕਹਿੰਦੇ ਅਵਰ ਕਰਤੂਤ ਤੇਰੀ ਕਰਨੀ ਕੁਝ ਹੋਰ ਹੈ, ਲੋਕਾਂ ਨੂੰ ਕੁਝ ਹੋਰ ਬਣ ਕੇ ਵਿਖਾਉਣਾ, ਤੈਨੂੰ ਸਜ਼ਾ ਮਿਲੂ। ਗੁਰੂ ਜੀ ਕਹਿੰਦੇ ਸਗਲੀ ਜਮਡਾਨੇ ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਇੱਕ ਤਿਲ ਵੀ ਕਹਿੰਦੇ ਗੁਰੂ ਜੀ ਕਹਿੰਦੇ ਤੇਰੀ ਨਹੀਂ ਮੰਨੀ ਜਾਣੀ। ਇੱਕ ਤਿਲ ਮਾਤਰ, ਤਿਲ ਵੇਖੋ ਜੀ ਬਹੁਤ ਛੋਟਾ ਹੁੰਦਾ ਗਾ। ਕਹਿੰਦੇ ਇਹ ਵੇਖਿਆ ਜਾਣਾ ਵੀ ਤੂੰ ਪ੍ਰਮਾਤਮਾ ਦਾ ਨਾਮ ਜਪਿਆ, ਚੰਗੇ ਕਰਮ ਕੀਤੇ, ਭਲੇ ਦੇ ਕਰਮ ਕੀਤੇ ਆ ਕੋਈ, ਇਹ ਵੇਖਿਆ ਜਾਣਾ। ਇਹ ਨਹੀਂ ਵੇਖਣਾ ਦੁਨੀਆ ਤੇ ਤੂੰ ਪ੍ਰਧਾਨ ਮੰਤਰੀ ਸੀਗਾ, ਤੂੰ ਤਾਂ ਮੁੱਖ ਮੰਤਰੀ ਸੀ, ਆ ਜਾ ਭਾਈ ਵੀ ਚੱਲ ਤੈਨੂੰ ਇੱਧਰ ਵੀ ਵੀ ਆਈ ਪੀ ਕਰ ਦਿੰਦੇ ਆ, ਬਣਾ ਦਿੰਦੇ ਨੇ ਵੀ ਆਈ ਪੀ ਰਸਤੇ ਜੇ। ਕਹਿੰਦੇ ਜੇ ਇੱਧਰ ਦੀ ਤਾਂ ਮੁੱਖ ਮੰਤਰੀ ਨੇ ਟੱਪਣਾ ਹੈ, ਇੱਧਰ ਨੇ ਫਲਾਣੇ ਮੰਤਰੀ ਨੇ ਟੱਪਣਾ ਹੈ, ਵੀ ਆਈ ਪੀ ਰਸਤੇ। ਉਹ ਪ੍ਰਮਾਤਮਾ ਦੇ ਦਰ ਤੇ ਕੋਈ ਵੀ ਆਈ ਪੀ ਰਸਤਾ ਨਹੀਂ ਗਾ। ਗੁਰੂ ਜੀ ਕਹਿੰਦੇ ਭਾਈ ਇੱਥੇ ਹੀ ਹੈ ਤੇਰੇ ਦੁਨੀਆ ਦੇ ਵੀ ਆਈ ਪੀ ਰਸਤੇ, ਪਰ ਪ੍ਰਮਾਤਮਾ ਦੇ ਦਰ ਦੇ ਉੱਤੇ ਵੇਖਿਆ ਜਾਣਾ ਅੱਗੇ ਕਰਨੀ ਕੀਰਤ ਵਾਚੀ ਹੈ। ਕਰਦਾ ਕੀ ਸੀਗਾ ਤੂੰ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ, ਕੀ ਕੀਤਾ ਤੂੰ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਕਿਹੜੇ ਕਰਮ ਕੀਤੇ ਤੂੰ ਜਗਤ ਦੇ ਵਿੱਚ ਰਹਿ ਕੇ, ਚੰਗੇ ਕਰਮ ਕੀਤੇ ਕਿ ਮੰਦੇ? ਸੋ ਗੁਰੂ ਜੀ ਕਹਿੰਦੇ ਹਰ ਕਾ ਨਾਮ ਜਪਤ ਦੁੱਖ ਜਾਏ, ਹਰੀ ਦਾ ਨਾਮ ਜਪ ਕੇ ਹੀ ਦੁੱਖ ਚਲਿਆ ਜਾਂਦਾ ਹੈ। ਨਾਨਕ ਬੋਲੇ ਸਹਿਜ ਸੁਭਾਏ। ਸੁਭਾਵਿਕ ਹੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਦਾ ਰਹਿ ਮਨ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਧਿਆਉਂਦਾ ਰਹਿ, ਫਿਰ ਇਹ ਜੀਵਨ ਦੇ ਵਿੱਚ ਗੁਰੂ ਜੀ ਕਹਿੰਦੇ ਸਹਿਜ ਸੁੱਖ ਸ਼ਾਂਤੀ ਆ ਜਾਵੇਗੀ। ਪ੍ਰਮਾਤਮਾ ਦਾ ਨਾਮ ਜਪਦਿਆਂ ਪਿਆਰੋ ਜੀਵਨ ਦੇ ਵਿੱਚ ਸਹਿਜ ਟਿਕਾਊ ਆ ਜਾਂਦਾ ਹੈ, ਬਾਣੀ ਪੜ੍ਹਦਿਆਂ ਸਿਮਰਨ ਕਰਦਿਆਂ। ਤੇ ਜੇ ਕਿਤੇ ਨਹੀਂ ਆਇਆ ਮਨਾ ਹਜੇ ਤੈਨੂੰ ਸਹਿਜ ਅੰਦਰ ਟਿਕਾ, ਤੇ ਫਿਰ ਆਪਦੇ ਜੀਵਨ ਦੇ ਵਿੱਚ ਤੇਰੀ ਊਣਤਾਈ ਹੈ। ਫਿਰ ਇੱਥੇ ਗੁਰੂ ਦਾ ਕੋਈ ਕਸੂਰ ਨਹੀਂ ਗਾ, ਤੇਰੇ ਵਿੱਚ ਕਸੂਰ ਹੈ। ਬਾਬਾ ਕਬੀਰ ਜੀ ਕਹਿੰਦੇ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨ ਲਾਗਈ ਜਿਉ ਬਾਂਸ ਬਜਾਈਐ ਫੂਕ। ਕਹਿੰਦੇ ਭਾਈ ਸੱਚਾ ਸਤਿਗੁਰੂ ਵੀ ਕੀ ਕਰੇ, ਤੇਰੇ ਕੰਨ ਦੇ ਵਿੱਚ ਤਾਂ ਗੁਰੂ ਦੀ ਇੱਕ ਵੀ ਨਹੀਂ ਪੈਂਦੀ ਗੀ, ਤੂੰ ਤਾਂ ਇੱਧਰਲੇ ਕੰਨ ਪਾਈ ਦੂਜੇ ਕੰਨ ਕੱਢ ਦਿੰਦਾ। ਦਰਬਾਰ ਸਾਹਿਬ 'ਚ ਗੁਰੂ ਦੀ ਗੱਲ ਸੁਣੀ ਇੱਥੇ ਬੈਠ ਕੇ, ਜਦੋਂ ਜੋੜੇ ਜਦੋਂ ਤੂੰ ਜੋੜੇ ਪੈਂਦੇ ਉਦੋਂ ਨੂੰ ਭੁੱਲ ਜਾਂਦਾ ਸਾਰਾ ਕੁਛ ਹੀ।
ਯਾਦ ਰੱਖਿਆ ਕਰੋ ਭਾਈ, ਕਿਉਂਕਿ ਚੇਤੇ ਸ਼ਕਤੀ ਹੈ ਨਾ ਜਿਹੜੀ, ਸਾਡੇ ਹੋਰ ਤਾਂ ਬਹੁਤ ਕੁਝ ਯਾਦ ਹੈ, ਪਰ ਗੁਰੂ ਦਾ ਗਿਆਨ ਤੁਸੀਂ ਹੁਕਮਨਾਮਾ ਸਾਹਿਬ ਪੁੱਛ ਲਓ ਕਿਹਦਾ, ਕਿਹੜੇ ਗੁਰੂ ਸਾਹਿਬ ਦਾ ਆਇਆ ਸੀ ਅੱਜ, ਪੁੱਛ ਆਪਦੀ ਨਿਗਾਹ ਮਾਰਿਆ ਕਰੋ ਜ਼ਰੂਰ ਭਾਈ ਆਪਦੇ ਅੰਦਰ ਵੀ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਇਆ ਸੀ ਹੁਕਮਨਾਮਾ ਸਾਹਿਬ, ਅੱਜ ਗੁਰੂ ਅਮਰਦਾਸ ਪਾਤਸ਼ਾਹ ਦਾ ਆਇਆ ਸੀ, ਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਆਇਆ ਸੀ ਅੱਜ। ਇਹ ਖਿਆਲ ਰੱਖਿਆ ਕਰੋ ਜਦੋਂ ਬਹਿੰਦੇ ਆ ਨਾ ਆਪਾਂ ਗੁਰੂ ਕੋਲੇ ਇੱਥੇ, ਇਹ ਖਿਆਲ ਹੋਣਾ ਜ਼ਰੂਰੀ ਹੈ। ਸੁਥਰਾ ਸੁਥਰੇ ਸ਼ਾਹ ਦੀ ਸਾਖੀਆਂ ਆਉਂਦੀਆਂ ਨਾ ਬਹੁਤ ਛੇਵੇਂ ਪਾਤਸ਼ਾਹ ਵੇਲੇ, ਬਹੁਤ ਉਹਨੇ ਜ਼ਿੰਦਗੀ ਵਿੱਚ ਇਹੀ ਸਿਖਾਇਆ ਸੀਗਾ ਵੀ ਸੱਚੇ ਪਾਤਸ਼ਾਹ ਜਿਹੜੇ ਤੇਰੇ ਕੋਲੇ ਆਉਂਦੇ ਆ ਨਾ, ਇਹ ਨਹੀਂ ਸੁਣਦੇ, ਨਹੀਂ ਸੁਣਦੇ ਇਹ। ਜਦੋਂ ਉਹ ਬੈਠਾ ਸੀ ਸੰਗਤ ਦੇ ਵਿੱਚ ਨਾ, ਤੇ ਆ ਕੇ ਗੁਰੂ ਸਾਹਿਬ ਜੀ ਦਾ ਐਂ ਪ੍ਰਵਚਨ ਕਰੀ ਜਾਣ, ਆ ਕੇ ਹੋਰ ਹੀ ਕੁਛ ਬੋਲ ਗਿਆ ਸੰਗਤ ਦੇ ਵਿੱਚ। ਕਹਿੰਦੇ ਵੀ ਜਦੋਂ ਬੋਲ ਗਿਆ, ਜਿਹੜੇ ਬੈਠੇ ਸੀਗੇ ਉਹਨਾਂ ਨੂੰ ਕਹਿ ਗਿਆ ਗੁਰੂ ਸਾਹਿਬ ਜੀ, ਗੁਰੂ ਸਾਹਿਬ ਕੰਨੀ ਪਿੱਠ ਕਰ ਲਈ ਤੇ ਆਪ ਉੱਠ ਗਿਆ ਜੀ, ਉੱਠ ਕੇ ਚਲਾ ਗਿਆ ਕਹਿ ਕੇ ਕੁਛ। ਜਦੋਂ ਕਹਿੰਦੇ ਵੀ ਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਐਂ ਬੋਲ ਗਿਆ ਜੀ ਐਂ ਸੰਗਤ ਦੇ ਵਿੱਚ ਸੁਥਰਾ ਤਾਂ, ਕਿਉਂਕਿ ਗੁਰੂ ਸਾਹਿਬ ਜੀ ਆਪ ਲੈ ਕੇ ਆਏ ਸੀ ਨਾ, ਛੇਵੇਂ ਪਾਤਸ਼ਾਹ ਨੇ ਪਾਲਿਆ ਸੀ ਜੀ ਨਿੱਕੇ ਜਿਹੇ ਹੁੰਦੇ ਨੂੰ। ਕਹਿੰਦੇ ਵੀ ਜਦੋਂ ਸੁਥਰੇ ਸਾਹਿਬ ਨੂੰ ਸੱਦਿਆ, ਕਹਿੰਦੇ ਵੀ ਭਾਈ ਤੇਰੀ ਸ਼ਿਕਾਇਤ ਆਈ ਹੈ, ਸੰਗਤ ਕਹਿੰਦੀ ਤੂੰ ਕੱਲ ਦੀਵਾਨ ਦੇ ਵਿੱਚ ਸੰਗਤ ਦੇ ਭਰੇ ਦੀਵਾਨ ਦੇ ਵਿੱਚ ਐਂ ਬੋਲ ਗਿਆ ਸੰਗਤ ਨੂੰ। ਕਹਿੰਦਾ ਮਹਾਰਾਜ ਮੈਂ ਤਾਂ ਗੁਨਾਹਗਾਰ ਹਾਂ, ਸੱਚੇ ਪਾਤਸ਼ਾਹ ਕੋਈ ਬੋਲਿਆ ਗਿਆ ਹੋਣਾ, ਚਲੋ ਮੈਥੋਂ ਬੋਲਿਆ ਗਿਆ। ਜੇ ਜਦੋਂ ਤੁਸੀਂ ਬਚਨ ਕਰਦੇ ਸੀ, ਆਹ ਜਿਹੜੇ ਜਿਨ੍ਹਾਂ ਨੇ ਸ਼ਿਕਾਇਤ ਲਈ ਪੁੱਛਿਓ ਤੁਸੀਂ ਕੀ ਕਹਿੰਦੇ ਸੀਗੇ ਉਦੋਂ? ਕਹਿੰਦੇ ਵੀ ਵੇਖੋ, ਕਹਿੰਦੇ ਹਾਂ ਭਾਈ ਕਿਹੜੇ ਬਚਨਾਂ ਤੇ ਗੱਲ ਚੱਲਦੀ ਸੀ? ਕਹਿੰਦੇ ਮਹਾਰਾਜ ਉਹ ਤਾਂ ਨਹੀਂ ਯਾਦ। ਕਹਿੰਦੇ ਫਿਰ ਜੇ ਜਦੋਂ ਜਿਹੜੇ ਮੈਂ ਬੋਲ ਬੋਲੇ ਉਹ ਤਾਂ ਇਹਨਾਂ ਦੇ ਯਾਦ ਹੈ, ਜਿਹੜੇ ਤੁਸੀਂ ਬੋਲਦੇ ਸੀ ਮਹਾਰਾਜ ਉਹ ਤਾਂ ਯਾਦ ਹੀ ਨਹੀਂ ਇਹਨਾਂ ਦੇ। ਬਸ ਸਮਝਾਉਣਾ ਤਾਂ ਇਹ ਸੀਗਾ। ਗੁਰੂ ਸਾਹਿਬ ਜੀ ਕਹਿੰਦੇ ਭਾਈ ਸੁਥਰੇ ਸ਼ਾਹ ਦੇ ਯਾਦ ਹੈ। ਕਹਿੰਦਾ ਮਹਾਰਾਜ ਮੈਂ ਤਾਂ ਬੋਲਦਾ ਵੀ ਤੁਹਾਨੂੰ ਸੁਣ ਗਿਆ, ਆਪ ਬੋਲਦਾ ਵੀ ਤੈਨੂੰ ਸੁਣ ਗਿਆ ਮੈਂ ਤਾਂ, ਇਹ ਤਾਂ ਮਹਾਰਾਜ ਤੈਨੂੰ ਸੁਣਦਿਆਂ ਵੀ ਮੈਨੂੰ ਸੁਣੀ ਗਏ। ਕਹਿੰਦਾ ਮਹਾਰਾਜ ਸੁਣਦੇ ਤੈਨੂੰ ਸੀਗੇ, ਪਰ ਮੇਰੇ ਬੋਲ ਇਹਨਾਂ ਦੇ ਕੰਨਾਂ ਵਿੱਚ ਪੈ ਗਏ, ਤੇਰੇ ਨਹੀਂ ਪਏ। ਮੈਨੂੰ ਮਹਾਰਾਜ ਆਪ ਮੈਂ ਬੋਲਦਾ ਸੀ, ਮੇਰੇ ਕੰਨਾਂ ਵਿੱਚ ਤੇਰੇ ਬੋਲ ਪੈ ਗਏ, ਇਹਨਾਂ ਦੇ ਨਹੀਂ ਪਏ। ਵੇਖੋ ਤੁਸੀਂ, ਇਹ ਸੁਥਰੇ ਸਾਧ ਦੀ ਸਾਖੀ ਆਉਂਦੀ ਹੈ ਜੀ। ਸੋ ਗੁਰੂ ਦੇ ਬਚਨ ਇੰਨਾ ਧਿਆਨ ਪੂਰਵਕ ਸੁਣਨਾ ਹੈ ਸੱਚੇ ਪਾਤਸ਼ਾਹ ਵੀ ਸਾਡੇ ਮਨ ਨੂੰ ਸਮਝ ਪੈ ਜਾਵੇ। ਇਹ ਨਹੀਂ ਵੀ ਗੁਰਦੁਆਰਾ ਸਾਹਿਬ ਆਏ, ਫਾਰਮੈਲਿਟੀ ਕੀਤੀ, ਗੇੜਾ ਜਾਂ ਕੱਢਿਆ ਉੱਤੋਂ ਦੀ, ਦੋ ਪਤਾਸੇ ਲੈ ਕੇ ਆਓ ਗਏ। ਕੋਈ ਪਤਾ ਨਹੀਂ ਜ਼ਿੰਦਗੀ ਦਾ, ਇਹ ਸਕੂਲ ਹੈ ਭਾਈ, ਸਿੱਖਣਾ ਅਸੀਂ ਗੁਰੂ ਕੋਲੋਂ ਕੁਝ ਨਾ ਕੁਝ ਇੱਥੋਂ ਕਿ ਸਾਡੇ ਪੱਲੇ ਪੈ ਜਾਵੇ। ਸਾਡੇ ਅਸੀਂ ਬਹੁਤ ਜਨਮਾਂ ਦੇ ਤੁਰੇ ਫਿਰਦੇ ਹਾਂ ਭਟਕਦੇ, ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਸੋ ਸਿੱਖਣਾ ਹੈ ਗੁਰੂ ਕੋਲੋਂ ਫੇਰੇ ਜਨਮ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਜਾਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।